ਲੋ ਜੀ ਦੋਸਤੋ, ਇੱਕ ਵਾਰੀ ਫੇਰ ਸਵਾਗਤ ਹੈ ਆਪਣੇ ਚੈਨਲ ਤੇ। ਅੱਜ ਸ਼ਰਤ ਹੈ ਕੌੜਾ ਪਾਰਟੀ ਤੇ ਜੋਗਿੰਦਰ ਪਾਰਟੀ ਦੀ। ਇਹ ਮਦੀਨਾ ਨੇ ਜੀ ਵੀ ਕਰੋ ਜੀ ਸ਼ੌਕ, ਬਹੁਤ ਸੋਹਣੀ ਸ਼ਰਤ ਹੈ ਦੇਖਣਾ ਨਹੀਂ ਸਾਡੇ ਵੀਰ ਦੇ। ਲੋ ਜੀ, ਪਹਿਲਾ ਵਾਰੀ ਸਾਡੇ ਮਿੱਠੂ ਵੀਰ ਜੀ ਦੀ ਪਾਰਟੀ ਦੀ ਹੈ, ਕੌੜਾ ਪਾਰਟੀ ਦੀ ਹੈ। ਪੰਜ ਮਿੰਟ ਬਾਅਦ ਘਰੋਂ ਟਾਈਮ ਹੈ।
ਖੁੱਡੇ ਦੇਖ ਓਏ,
ਦੇਖੋ ਜੀ, ਵੀਰੇ ਦਾ ਬਹੁਤ ਸੋਹਣਾ ਟਾਈਮ ਲੱਗਿਆ, ਪਰ ਕਿਉਂ ਕਾਊਂਟ ਨਹੀਂ ਹੋ ਪਾਇਆ ਉਹ ਵੀ ਦੇਖੋ।
ਸੀਟੀ ਨਾ ਮਾਰ।
ਬਹੁਤ ਵਧੀਆ, ਬਹੁਤ ਜ਼ਿਆਦਾ ਸੋਹਣੀ ਦੇਖਣ ਵਾਲੀ ਟਾਈਮ ਹੈ।
ਖੜ ਜਾ ਲੜੀਤਰੀ ਨੂੰ ਵੜਨ ਨੂੰ ਹੁਣ ਦੀਏ। ਚੱਲ ਹਲਾ ਝੰਡੀ ਦਾ ਲਾ ਲੋ। ਖੜ ਜਾ ਖੜ ਜਾ, ਗੇੜਾ ਖਾਏਂਗੇ।
ਹੁਣ ਮਾਰੋ, ਹੁਣ ਮਾਰੋ।
ਮਾਰ। ਉਹ ਟਾਵਰ ਵਾਲਾ, ਆਪਣਾ ਟਾਵਰ ਵਾਲਾ ਗੁਰਦੁਆਰੇ ਵਾਲਾ ਟਾਵਰ ਵਾਲਾ ਪਾਸਾ ਦੇਖ ਦਿਗੇ, ਜਿਹੜੇ ਤੀਨ ਮੰਦਰ ਦੇ ਆਪਣੇ ਸਾਹਮਣੇ। ਉਹ ਯਾਰ ਤੂੰ ਬੰਦ ਕਰ ਯਾਰ ਫੋਨ ਯਾਰ। ਲੈ ਦਲਵੀਰ ਆ ਜਾ।
ਆ ਰਹੇ ਵੀਰੇ,
ਆ ਲੋ, ਆ ਜਾਓ।
ਉਹ ਖਾਦਾ ਕਿਹੜਾ ਮਿੱਠੂ ਵੀਰੇ ਦੇ ਉਹ ਖਾ ਰਹੇ ਨੇ ਕੀੜੇ ਉਹ ਦੇਖੋ ਕੋਠੀ ਕੀੜੇ ਖਾ ਰਹੇ ਨੇ, ਉਹ ਦੇਖ।
ਆ ਰਹੇ ਵੀਰੇ, ਆ ਸਾਹਮਣੇ ਕੋਠੀ 'ਚ ਦੇਖ, ਆ ਰਹੇ ਕਬੂਤਰ, ਆ ਰਹੇ, ਆ ਦੇਖ ਵੀਰੇ ਸਾਹਮਣੇ ਨੇ ਮਿੱਟੂ ਵੀਰੇ, ਆ ਦੇਖ, ਆ ਸਾਹਮਣੇ ਆ ਰਹੇ,
ਇਹ ਜੀ ਗੱਲ ਹੋਈ ਮਿੱਠੂ, ਤੈਨੂੰ ਆਪ ਹੀ ਕਹਿ ਦੂੰਗਾ ਲਾ ਲਈ ਵੀਰੇ, ਕੋਈ ਚੱਕਰ ਨਹੀਂ। ਉਹ ਦੇਖਾ ਆ ਰਹੇ ਨੇ ਫੇਰ ਇੱਧਰ ਨੂੰ ਲੌਂਡੇ ਸਿਰ ਤੇ ਦੇਖ ਲੈ, ਹੋ ਜਾਣਗੇ।
ਆ ਜਾ ਰਹੇ।
ਚੱਲ ਹੁਣ ਤਾਂ ਲਾ ਲੈ ਸਾਹ ਜਾ, ਲੈ ਆ ਜਾ।
ਹੋ ਗਿਆ, ਹੋ ਗਿਆ, ਹੁਣ ਤਾਂ ਹੋ ਗਿਆ।
ਕਿੰਨਾ ਹੋ ਗਿਆ?
ਲੈ ਹੁਣ ਲੱਗ ਗਿਆ, ਠੀਕ ਦੇਖੀ ਜੀ।
ਕਿੰਨੇ ਲੱਗਿਆ ਮਿੱਟੂ?
ਸਟੋਪ ਤੇ ਲੱਗਦਾ ਜੀ।
ਬਹੁਤ ਠੀਕ।
ਉੱਟੀ ਫੜਾ ਦੇ ਓਏ।
ਕੋਈ ਨਹੀਂ ਮਾੜਾ ਗੁੱਟੀ ਦਾ ਧਿਆਨ ਇਹਨਾਂ ਨੂੰ ਫੜਾ ਦੋ, ਜੋਗੀ ਗੁੱਟੀ ਫੜਾ ਦੇ ਇਹਨਾਂ ਨੂੰ।
ਦੋਸਤੋ, ਟਾਈਮ ਲੱਗ ਗਿਆ ਕੌੜਾ ਪਾਰਟੀ ਦਾ, ਬਹੁਤ ਸੋਹਣੇ ਤਰੀਕੇ ਨਾਲ ਤਗੜੀ ਗਈ ਆ ਖੁੱਲ੍ਹਦੇ ਸਾਰ। ਬਣੇ ਰਹੋ ਵੀਡੀਓ 'ਚ।
ਕਾਲੇ ਉਹ ਗਲੈਰੀ ਪਕੜਾ ਦੇ ਕਾਲੇ।
ਇੱਧਰ ਹੋਈ ਲੈਟ ਤਾਜੀ ਦੀ।
ਇਹਨਾਂ ਦੇ ਜਾਮਨੀ ਰੰਗ ਲੱਗ ਰਿਹਾ।
ਇਹਦੇ ਆਪਣੇ ਕਈ ਕਬੂਤਰਾਂ ਦੇ ਰੰਗ ਲੱਗਿਆ ਹੋਇਆ ਵਿੱਚ ਹਰਾ।
ਹਾਂ,
ਉਹ ਕੋਈ ਨਹੀਂ, ਉਹ ਤਾਂ ਆ ਗਿਆ, ਦਿਖਦੀ ਨਹੀਂ ਹੈਗੀ।
ਉਹਨੇ ਗੁੱਟੀ ਦਾ
ਤਿੰਨ ਹੋ ਗਏ ਦਲਵੀਰ ਜੀ।
ਟਾਈਮ ਚੱਲ ਰਿਹਾ ਜੀ,
ਕੋਈ ਨਾ ਵੀਰੇ, ਕੋਈ ਨਾ।
ਤਿੰਨ ਮਿੰਟ ਹੋ ਗਏ, ਕਬੂਤਰ ਗਏ ਹੋਏ ਨੇ।
ਕੋਈ ਨਹੀਂ, ਕੋਈ ਨਹੀਂ ਦਲਵੀਰ। ਬਹੁਤ ਦੂਰ ਆ। ਉਹਦਾ ਗੱਬੀ ਕਹਿੰਦਾ ਟੱਪ ਗਏ।
ਖੇਤਾਂ 'ਚ ਖੇਲ ਰਿਹਾ ਹੁੰਦਾ।
ਕੋਈ ਨਹੀਂ ਸਾਜ।
ਕਿੰਨਾ ਟਾਈਮ ਹੋ ਗਿਆ ਦਲਵੀਰ ਵੀਰੇ?
ਆਪਣੇ ਨਹੀਂ, ਆਪਣੇ ਨਹੀਂ। ਮੈਂ ਕਹਿ ਰਿਹਾ ਹਾਂ।
ਕਿੰਨਾ ਟਾਈਮ ਹੋ ਗਿਆ ਦਲਵੀਰ ਵੀਰੇ? ਛੇ ਮਿੰਟ ਹੋ ਗਏ,
ਨਾ ਨਾ, ਉਹ ਨਹੀਂ ਹੈਗੇ।
ਸੱਤਵਾਂ ਮਿੰਟ ਚੱਲ ਰਿਹਾ।
ਕੋਈ ਨਾ, ਦੇਖਦਾ ਮੈਂ। ਆ ਰਿਹਾ ਯਾਰ, ਮੈਂ ਆਇਆ ਪਿਆ।
ਆ ਆ ਗਏ ਕਬੂਤਰ। ਕਿੰਨਵੇਂ ਟਾਈਮ 'ਚ ਆਏ ਨੇ ਮਿੱਠੂ ਵੀਰੇ?
ਅੱਠ ਮਿੰਟ।
ਅੱਠ ਮਿੰਟ ਤੇ ਆਏ ਨੇ ਕਬੂਤਰ।
ਇਹ ਕਬੂਤਰ ਆਪਣਾ ਹੈ ਮੈਸੀ। ਓਏ ਆ ਕਬੂਤਰ ਆਪਣਾ ਮੈਸੀ, ਇਹ ਆਪਣਾ ਵੀਰੇ ਮੈਸੀ। ਤੂੰ ਗੁਰੂ ਪਾਗਲ ਪੂਗਲ ਦਾ ਨਹੀਂ ਹੋ ਗਿਆ, ਦੱਸ ਤਾਂ ਦੇ।
ਬਾਬਾ ਕੋਈ ਨਹੀਂ, ਕੋਈ ਨਹੀਂ, ਉਹ ਰੋਕ।
ਅਗਲੇ ਨੂੰ ਜਾਂਦਾ ਤਾਂ ਦਿਖਾ ਦਾਂਗੇ। ਚਲੋ ਯਾਰ, ਆ ਜਾਓ।
ਦੋਸਤੋ, ਮਿੱਠੂ ਵੀਰੇ ਦੇ ਅੱਠ ਮਿੰਟਾਂ ਬਾਅਦ ਕਬੂਤਰ ਆਏ ਨੇ, ਪਰ ਜਿਹੜੀ ਗੱਲ ਹੈ ਵੀ ਕਬੂਤਰ ਰਫਤਾਰ 'ਚ ਸੀਗੇ ਬਹੁਤ ਜ਼ਿਆਦਾ। ਰਫਤਾਰ 'ਚ ਹੋਣ ਕਰਕੇ ਕਬੂਤਰ ਘਰੇ ਨਹੀਂ ਰੁਕੇ, ਤਾਂ ਕਰਕੇ ਮੁਨਸਫਾ ਨੇ ਟਾਈਮ ਨਹੀਂ ਮੰਨਿਆ ਸੀਗਾ। ਇਹ ਰੂਲ ਹੈ ਵੀ ਸਾਡੇ Patiala 'ਚ ਵੀ ਕਬੂਤਰ ਆ ਕੇ ਘਰੇ ਰੁਕਣੇ ਚਾਹੀਦੇ ਜਿਹੜੇ ਟਾਈਮ ਮਾਰ ਕੇ, ਅਤੇ ਗਿਣਤੀ ਕਰਾਈ ਜਾਵੇਗੀ, ਅਤੇ ਕਬੂਤਰ ਜੇ ਪੂਰੇ ਹੋਣਗੇ ਤਾਂ ਜਾ ਕੇ ਟਾਈਮ ਮੰਨਿਆ ਜਾਏਗਾ। ਕਬੂਤਰ ਆਏ ਸੀਗੇ ਜੀ ਪੂਰੇ ਵਧੀਆ, ਪੂਰੇ ਪੂਰੇ ਆਏ ਸੀਗੇ ਕਬੂਤਰ ਅੱਠ ਮਿੰਟਾਂ ਬਾਅਦ, ਪਰ ਘਰੇ ਨਹੀਂ ਰੁਕੇ, ਤਾਂ ਕਰਕੇ ਟਾਈਮ ਨਹੀਂ ਲੱਗਿਆ। ਹਾਂ,
ਆ ਦੇਖ ਲੈ ਹੁਣ ਕਬੂਤਰ।
ਉਹੀ ਕਬੂਤਰ ਗਏ ਨੇ ਹੁਣ, ਐ ਹੋ ਕੇ ਆਏ ਸਾਡੇ
ਉਹ ਕਿਹੜਾ ਰੁਕੇ ਨੇ?
ਰੁਕਣ ਘਰੇ ਗੇੜੇ ਖਾਂਦੇ, ਸਾਨੂੰ ਪਤਾ ਲੱਗ ਵੀ ਕਿਹੜੇ ਤੁਹਾਡੇ ਨੇ ਕੀ ਆ। ਰੁਕਦੇ ਉਹ ਤਾਂ ਐ
ਉਹ ਭੈਣ ਦੀ ਫੁੱਦੀ, ਉਹ ਕਿਤੇ ਆ ਗਏ। ਨਹੀਂ ਲੜਦੇ, ਨਹੀਂ ਲੜਦੇ, ਬਚੋ ਹੋ ਜਾਏਗਾ, ਬਚੋ ਹੋ ਜਾਏਗਾ।
ਭੈਣ ਦੇ ਲੌੜਾ ਵਿੱਚ ਹੀ ਨਾ ਵੜਨਾ।
ਉਹ ਨਹੀਂ ਲੜਦੇ, ਨਹੀਂ ਲੜਦੇ, ਬਹੁਤ ਫਰਕ ਹੈ।
ਮਾਰ ਹਾਕ ਮਾਰ।
ਉਹਨਾਂ ਦੇ ਪਿੱਛੇ ਹੀ ਆ ਰਹੇ ਆ ਭੈਣ ਦੇ ਲੌੜੇ।
ਭੈਣ ਦੀ ਛੋਲੀ ਉਹਨਾਂ ਦੀ। ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਘਰ ਨੂੰ ਹੀ ਆ ਗਏ।
ਉਹ ਇਹਨਾਂ ਨਾਲ ਨਹੀਂ ਲੜਨਾ।
ਨਹੀਂ ਲੜਦੇ, ਨਹੀਂ ਲੜਦੇ, ਬਹੁਤ ਫਰਕ ਹੈ।
ਦੋਸਤੋ, ਉਰੇ ਬਹੁਤ ਹੀ ਬੇਕਾਰ ਜਿਹੜੀ ਗੱਲ ਹੁੰਦੀ ਹੈ ਵੀ ਕਬੂਤਰ ਟਾਈਮ ਮਾਰ ਕੇ ਆਏ, ਰੁਕੇ ਨਹੀਂ ਅਤੇ ਲੜ ਗਏ। ਪਿੱਛੇ ਟੁਕੜੀ ਆ ਗਈ ਸੀਗੀ ਉਹਨਾਂ ਨਾਲ ਅਤੇ ਦੋ ਚਾਰ ਕਬੂਤਰ ਨਾਲ ਚੜ੍ਹ ਗਏ ਸੀਗੇ, ਤਾਂ ਕਰਕੇ ਹੀ ਰੂਲ ਦੇ ਮੁਤਾਬਿਕ ਕੋਈ ਟਾਈਮ ਨਹੀਂ ਮੰਨਿਆ, ਕੋਈ ਕੁਛ ਨਹੀਂ। ਮਤਲਬ ਵੀ ਹੁਣ ਜਿਹੜੀ ਕੋੜਾ ਪਾਰਟੀ ਦਾ ਜ਼ੀਰੋ ਮਿੰਟ ਹੈ ਜੀ, ਵਧੀਆ ਟਾਈਮ ਮਾਰਿਆ ਸੀਗਾ ਤੁਹਾਡੇ ਸਾਹਮਣੇ। ਤੇਰ੍ਹਾਂ ਮਿੰਟ ਬਾਅਦ ਕਬੂਤਰ ਦੁਬਾਰੋਂ ਆਏ ਸੀਗੇ ਵਾਪਸ, ਪਰ ਲੜ ਲੜਈਏ ਕਰਕੇ ਜ਼ੀਰੋ। ਕਰ ਸਕਦੇ ਹੋ ਸ਼ੌਂਕ ਵੀਰੇ ਦੇ ਕਬੂਤਰਾਂ ਦਾ, ਬਹੁਤ ਸੋਹਣੇ ਕਬੂਤਰ ਨੇ। ਚਲੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਤੁਸੀਂ ਸਾਰੇ ਭੁੱਲ ਜਾਂਦੇ ਹੋ। ਠੀਕ ਹੈ ਜੀ, ਇੱਕ ਵਾਰੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਅਗਲੀ ਟੁਕੜੀ ਵੱਲ।
ਲੋ ਦੋਸਤੋ, ਇਹ ਹੁਣ ਜੋਗਿੰਦਰ ਪਾਰਟੀ ਦੇ ਕਬੂਤਰ ਨੇ, ਆ ਚੈੱਕ ਕਰ ਸਕਦੇ ਹੋ। ਇਹ ਵੀਰ ਦੀ ਮਦੀਨਾ ਨੇ ਜੀ, ਬਹੁਤ ਸੋਹਣੀਆਂ ਮਦੀਨਾ। ਲੋ ਜੀ, ਕਰੋ ਸ਼ੌਂਕ। ਬਹੁਤ ਸੋਹਣੇ ਕਬੂਤਰ ਦੇ ਮਾਲਕ ਨੇ ਵੀਰ, ਬਹੁਤ ਸੋਹਣੀ ਖੇਡ ਕਰੀ ਹੋਈ ਸੀ ਸਾਡੇ ਰਿੱਕੀ ਉਸਤਾਦ ਜੀ ਨੇ, ਬਹੁਤ ਸੋਹਣੇ ਕਬੂਤਰ ਉੜੇ ਜੀ। ਕਰ ਸਕਦੇ ਹੋ ਤੁਸੀਂ ਸ਼ੌਂਕ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ।
ਉਹਨਾਂ ਨੂੰ ਫਿਰ ਇੱਧਰ ਨੂੰ ਕਰ ਦੇ। ਆ ਜਾ ਕਾਲੇ ਓਏ।
ਬਾਬਾ ਜੀ, ਉਹ ਜਨਾਬ, ਉਹ ਉਸਤਾਦ ਜੀ, ਉਹ ਬਾਈ ਜੀ, ਤੂੰ ਸਿਰ ਨੂੰ ਨਾ ਮਾਰਦੀ ਇਹਨੂੰ ਕਿਆ।
ਸੀਲ ਦਾ ਉਹ ਲੱਠਾ ਗੁਰੂ।
ਮਾਰ ਦੇ।
ਹਿਲਾ ਦੇ, ਹਿਲਾ ਦੇ।
ਬਦ ਲੈਣ ਤੋਂ ਗਾ ਉਹਨਾਂ ਨੂੰ।
ਚੱਲ ਮਾਰ ਸਾਲਿਆ। ਮਾਰ ਬੜਕ ਮਾਰ। ਚੱਲ ਲਾਓ ਜੀ।
ਚੜਾ ਦੋ ਉਸਤਾਦ ਜੀ ਹੁਣ।
ਗੁੱਟੀ ਲਾਓ, ਗੁੱਟੀ ਕਿੱਥੇ ਸੁਮਿਤ ਓਏ?
ਲੱਗ ਗਿਆ ਵੀਰੇ ਟਾਈਮ ਹੀ।
ਲੈ ਵੀਰੇ।
ਹਾਂ ਜੀ ਹਾਂ।
ਕਿੰਨਾ ਟਾਈਮ ਹੋ ਗਿਆ ਵੀਰੇ? ਦੋ ਮਿੰਟ ਹੋ ਗਏ। ਕਿੰਨਵੇਂ ਮਿੰਟ ਤੇ ਆਏ ਆ ਵੀਰੇ?
ਠੀਕ ਹੈ, ਤਿੰਨ ਮਿੰਟ।
ਤਿੰਨ ਮਿੰਟ ਬਾਅਦ ਕਬੂਤਰ ਆ ਗਈ।
ਠੀਕ ਹੈ ਦਲਵੀਰ।
ਆਪਣੀ ਨੇ ਪਈ।
ਹੋਰ ਵੀਰੇ।
ਆਪਣੇ ਨਹੀਂ।
ਉਹ ਆ ਗਏ ਫੇਰ ਗੇੜਾ ਪਾ ਕੇ।
ਇੱਕ ਦੱਸੋ ਨਾ।
ਮਾਰਿਆ ਸੀ ਪੱਲੇ ਹੀ ਮਾਰ ਦਿੰਦੇ ਗੁੱਟੀਆਂ ਫਿਰ ਵੀ। ਆ ਗਏ ਉਸਤਾਦ, ਮਾੜਾ ਸਾਈਡ ਤੇ ਨੂੰ ਹੋ ਯਾਰ।
ਇੱਧਰ ਹੋ ਯਾਰ।
ਹਟੋ ਯਾਰ, ਇੱਧਰ ਨੂੰ ਹੋ। ਆ ਫੜ ਕੇ ਭੱਜ ਗਏ ਲੈ ਆ ਗਏ ਬਾਕੀ ਵੀ ਤਾਂ। ਆਵੇ ਆ ਆ ਆ ਆ ਆ ਹੈ ਜੀ। ਆ ਹੁਣ ਤਾਂ ਤੁਸੀਂ ਦੇਖੇ ਨਹੀਂ ਸੀਗੇ ਜਨਾਬ।
ਨਾ ਫਿਰ ਉਹ ਆਪਾਂ ਨੇ ਫਿਰ ਐਂ ਕਹਿਣਾ ਨਾ ਜਿੱਦਾਂ ਤੁਸੀਂ ਵੀ
ਆ ਜਾਈ ਭਾਈ ਮੇਰੇ ਕੋਲ। ਖੜਿਆ ਨਹੀਂ ਉਹ ਦਸ ਮਿੰਟਾਂ ਨੂੰ।
ਦੋਸਤੋ, ਉਰੇ ਜੋਗਿੰਦਰ ਪਾਰਟੀ ਦੇ ਇੱਕੀ ਕਬੂਤਰ ਘਰੇ ਸੀਗੇ ਤੇ ਚਾਰ ਕਬੂਤਰ ਟੁੱਟ ਕੇ ਬਾਹਰ ਚਲ ਗਏ ਸੀਗੇ, ਪੁੱਠੇ ਚਲ ਗਏ ਸੀਗੇ, ਤਾਂ ਕਰਕੇ ਹੀ ਜੋਗਿੰਦਰ ਪਾਰਟੀ ਨੇ ਕਬੂਤਰ ਰੋਕ ਲਏ ਸੀਗੇ। ਤੇ ਅੱਜ ਦੀ ਸ਼ਰਤ ਜਿਹੜੀ ਘੋੜਾ ਪਾਰਟੀ ਤੇ ਜੋਗਿੰਦਰ ਪਾਰਟੀ ਦੀ ਗੀ, ਉਹ ਬਰਾਬਰ ਹੁੰਦੀ ਹੈ ਜੀ। ਫਿਰ ਮਿਲਾਂਗੇ ਤੁਹਾਨੂੰ ਇੱਕ ਨਵੀਂ ਵੀਡੀਓ ਨਾਲ। ਬਹੁਤ ਸੋਹਣਾ ਸ਼ੌਂਕ ਚੱਲ ਰਿਹਾ ਆਪਣੇ Patiala ਦਾ, ਸਾਨੂੰ ਵੀ ਹੌਸਲਾ ਅਫਜ਼ਾਈ ਕਰਦੇ ਰਿਹਾ ਕਰੋ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਨਾਲ, ਧੰਨਵਾਦ।